ਪਿਓਰ ਮੋਟੀ ਸ਼ੀਟ ਹੈ, ਟੈਕਸਚਰ ਸ਼ੀਟ ਹੈ, ਫੁੱਲ ਮੋਟੀ ਹੈ।
ਅੱਛਾ। ਹੂੰ
ਮਾਰਕੀਟ ਰੇਟ ਦੀ ਗੱਲ ਕਰੀਏ ਘੱਟੋ ਘੱਟ ਘੱਟੋ ਘੱਟ 350 ਰੁਪਏ ਸਕੁਅਰ ਫੁੱਟ, 10 ਤੋਂ 12,000 ਰੁਪਏ ਦਾ ਪੱਲਾ।
ਹੂੰ ਹੂੰ
ਤੁਹਾਨੂੰ ਸਿਰਫ ਪੱਲਾ ਮਿਲੂਗਾ 3500-3600 ਰੁਪਏ ਦਾ 7 ਦਿਨ ਦਾ।
ਇੰਨਾ ਫਰਕ ਕਿਵੇਂ?
ਇੰਨਾ ਹੀ ਫਰਕ ਹੈ। ਇੱਕ ਅਮਰੀਕ ਵੀਰੇ ਮੈਂ ਹੋਰ ਗੱਲ ਦੱਸ ਦਿੰਦਾ, ਜਿਹੜਾ ਬੰਦਾ ਤੁਹਾਨੂੰ ਇਹ ਗੱਲ ਕਹਿੰਦਾ ਵੀ ਇਹਦੇ ਵਿੱਚ ਤੂੜੀ ਹੈ, ਇਹਦੇ ਵਿੱਚ ਕੂੜਾ ਹੈ, ਇਹਦੇ ਵਿੱਚ ਇਹ ਫੂਸ ਭਰ ਦਿੰਦੇ ਨੇ, ਜੇ ਭਰ ਦਿੰਦੇ ਨੇ, ਬੋ ਭਰ ਦਿੰਦੇ ਨੇ, ਉਹਨੂੰ ਮੇਰੀ ਫੈਕਟਰੀ ਦੇ ਵਿੱਚ ਲੈ ਕੇ ਆਓ, ਮੈਂ ਉਹਨੂੰ ਲੱਖ ਰੁਪਈਆ ਇਨਾਮ ਦੇ ਕੇ ਤੋਰੂੰਗਾ ਵੀ ਭਾਈ ਤੂੰ ਮੇਰੇ ਪੱਲੇ ਚੋਂ ਗਲਤ ਫਲਤ ਚੀਜ਼ ਕੱਢ।
ਹਾਂ। ਹੂੰ ਹਾਂ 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 ਹਾਂ। ਓਕੇ, ਓਕੇ,
ਆਪਣਾ ਫੁੱਲ ਚੈਲੰਜ ਹੈ ਜੀ ਇਹ ਚੀਜ਼।
ਚੈਲੰਜ ਹੈ, ਵਿਦ ਪ੍ਰੂਫ ਹੀ ਦਿਖਾਉਂਗੇ।
ਇਹਦੇ ਵਿੱਚ ਆਹ ਕੁਛ ਹੁੰਦਾ ਬਾਈ,
ਆਹ ਦਿਖਾ ਮਾੜਾ ਜਿਹਾ ਲਵੋ ਕਰਕੇ ਭਈ ਆਹ ਗੱਲਬਾਤ ਹੈ।
ਇਹਦੇ ਵਿੱਚ ਤੁਹਾਨੂੰ ਇਸ ਤੋਂ ਇਲਾਵਾ ਕੋਈ ਵੀ ਚੀਜ਼ ਨਹੀਂ ਮਿਲੂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਆਪਾਂ ਖੜੇ ਆ ਸ਼ਹਿਰ ਲੌਂਗੋਵਾਲ ਦੇ ਵਿੱਚ, ਬਾਈ ਲਖਵਿੰਦਰ ਆਪਣੇ ਨਾਲ ਹੈ। ਅੱਜ ਵੀਡੀਓ ਆਪਾਂ ਇਹਨਾਂ ਦੀ ਸਿੱਧੀ ਫੈਕਟਰੀ ਤੋਂ ਬਣਾ ਰਹੇ ਹਾਂ ਤੇ ਰੇਟਾਂ ਦੇ ਵਿੱਚ ਵੀ ਵੱਡੇ ਆਫਰ ਹੋਣਗੇ ਤੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੈਗਾ ਭਰਾ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ ਵਧੀਆ।
ਤੇ ਅੱਜ ਫਿਰ ਰੇਟਾਂ ਦੇ ਵਿੱਚ ਕੀ ਧਮਾਕੇ ਹੋਣਗੇ ਤੇ ਕੀ ਜਾਣਕਾਰੀ ਹੋਊ ਮੇਨ?
ਜਾਣਕਾਰੀ ਤਾਂ ਇਹ ਹੈ ਜੀ, ਰੇਟਾਂ ਦੇ ਵਿੱਚ ਧਮਾਕੇ ਦਾ ਦੇਖੋ, ਜਿਹੜੀ ਵੀ ਆਪਾਂ ਚੀਜ਼ ਆ, ਸਭ ਤੋਂ ਪਹਿਲਾਂ ਸ਼ੁਰੂਆਤ ਹੈ ਜਿਹੜੀ ਉਹ ਆਪਣੇ ਲੌਂਗੋਵਾਲ ਦੇ ਵਿੱਚ ਹੀ ਹੁੰਦੀ ਹੈ ਹਰ ਇੱਕ ਚੀਜ਼ ਦੀ।
ਹਾਂ ਜੀ।
ਜਿਹੜਾ ਆਪਾਂ ਨੇ ਉਰੇ ਦਰਵਾਜ਼ਾ ਬਣਾਤਾ ਜਾਂ ਜਿਹੜੀ ਆਪਾਂ ਨੇ ਚੀਜ਼ ਦਿੱਤੀ, ਉਸ ਤੋਂ ਬਾਅਦ ਜਿਹੜੀ ਡੁਪਲੀਕੇਟ ਚੀਜ਼ ਆ ਆਉਣੀ ਸ਼ੁਰੂ ਹੋ ਜਾਂਦੀ ਆ ਮਾਰਕੀਟ 'ਚ।
ਹੂੰ
ਜਿਵੇਂ ਆਪਾਂ ਗੱਲ ਕਰੀਏ ਦਰਵਾਜ਼ੇ ਦੀ, ਇਹ ਦਰਵਾਜ਼ੇ ਦੇ ਵਿੱਚ ਪੂਰੀ ਫੁੱਲ ਮੋਟੀ ਸ਼ੀਟ ਲੱਗੀ ਹੋਈ ਆ ਵੀਰੇ।
ਜੀ ਜੀ।
135 ਰੁਪਏ ਸਕੁਅਰ ਫੁੱਟ ਇਹਦਾ ਰੇਟ ਹੈ ਔਰ ਇਹ ਗਲੋਸੀ ਸ਼ੀਟ ਹੈ।
ਓਕੇ।
ਗਲੋਸੀ ਸ਼ੀਟ ਦਾ ਮਤਲਬ ਹੁੰਦਾ ਚਮਕ ਵਾਲੀ ਸ਼ੀਟ।
ਹੂੰ
ਚਮਕ ਵਾਲੀ ਸ਼ੀਟ ਦੀਆਂ ਜਿਹੜਾ ਆਮ ਮਾਰਕੀਟ ਰੇਟ ਅਗਰ ਗੱਲ ਕਰੀਏ ਤਾਂ ਘੱਟੋ ਘੱਟ 250-300 ਰੁਪਏ ਸਕੁਅਰ ਫੁੱਟ ਦੇਈ ਜਾਂਦੇ ਆ।
ਜੀ।
ਆਪਾਂ ਤੁਹਾਨੂੰ ਜੇ ਉਰੇ ਤੁਸੀਂ ਲੌਂਗੋਵਾਲ ਚਲਾਉਂਗੇ 135 ਰੁਪਏ ਸਕੁਅਰ ਫੁੱਟ ਦੇ ਵਿੱਚ ਦੇ ਦਾਂਗੇ।
ਅੱਛਾ।
ਬਾਕੀ ਇੱਕ ਗੱਲ ਹੋਰ ਨਹੀਂ ਹੈਗੀ ਵੀ ਆਪਾਂ ਇੱਕ ਦਰਵਾਜ਼ਾ ਤੁਹਾਨੂੰ ਦਿਖਾ ਕੇ ਸਸਤਾ, ਬਾਕੀ ਸਾਰਾ ਮਹਿੰਗਾ ਦਿਖਾ ਦੇ।
ਹੂੰ ਹੂੰ
ਕਈ ਵਾਰ ਮੈਂ ਦੇਖਿਆ ਵੀਡੀਓ ਦੇ ਵਿੱਚ, ਤੁਸੀਂ ਧਿਆਨ ਰੱਖਿਓ, ਇੱਕ ਦਰਵਾਜ਼ੇ ਨੂੰ ਕਹਿ ਦਿੰਦੇ ਵੀ 130 ਵੀ ਦੇ ਦਾਂਗੇ, 125 ਵੀ ਦੇ ਦਾਂਗੇ, ਐ ਤਾਂ ਮੈਂ 100 ਰੁਪਏ ਫੁੱਟ ਵੀ ਦੇ ਦੂੰਗਾ ਜੀ।
ਹੂੰ ਓਕੇ।
ਪਰ ਕੀ ਹੁੰਦਾ, 135 ਰੁਪਏ ਸਕੁਅਰ ਫੁੱਟ ਦਰਵਾਜ਼ਾ ਤੁਹਾਨੂੰ ਦੇਵਾਂ ਗਲੋਸੀ, ਪੂਰੀ pure matte super matte sheet ਕਹਿੰਦੇ ਜਿਹਨੂੰ, 135 ਰੁਪਏ ਸਕੁਅਰ ਫੁੱਟ।
ਹੂੰ ਹੂੰ ਜੀ। ਹੂੰ
ਟੀਕ ਸ਼ੇਡ ਦੇ ਵਿੱਚ ਆ ਗਈ 135 ਰੁਪਏ ਸਕੁਅਰ ਫੁੱਟ।
ਹੂੰ
ਸਕ੍ਰੈਚਲੈਸ SF sheet ਕਹਿੰਦੇ ਨੇ ਇਹਨੂੰ।
ਹੂੰ
ਇਹਦੇ ਕੋਈ ਵੀ ਤੁਸੀਂ ਝਰੀਟ ਪਾਓਗੇ ਝਰੀਟ ਨਹੀਂ ਪੈਂਦੀ ਹੈਗੀ, ਪਿਓਰ SF sheet ਆ।
ਓਕੇ। ਹੂੰ
ਇਹ ਵੀ ਤੁਹਾਨੂੰ 135 ਰੁਪਏ ਸਕੁਅਰ ਫੁੱਟ ਦੇ ਦਾਂਗੇ।
ਹੂੰ
ਉਸ ਤੋਂ ਅੱਗੇ ਬਰਾਊਨ 'ਚ ਜਾਈਏ, ਪਿਓਰ ਸੁਪਰ ਮੈਟ ਸ਼ੀਟ ਹੈ, SF sheet ਹੈ, ਸਕ੍ਰੈਚਲੈਸ, ਇਹ ਵੀ ਤੁਹਾਨੂੰ 135 ਰੁਪਏ ਸਕੁਅਰ ਫੁੱਟ ਦੇ ਦੇ ਦਾਂਗੇ।
ਹੂੰ ਹੂੰ
ਜਿਹਦੇ ਹਿਸਾਬ ਨਾਲ ਜਿਵੇਂ ਆਪਾਂ ਸਾਰੇ ਸਾਈਜ਼ਾਂ ਦੇ ਪੱਲੇ ਉਰੇ ਲਾਏ ਹੋਏ ਆ, ਤਕਰੀਬਨ 2500 ਤੋਂ 2000 ਤੋਂ 3000 ਦੇ ਵਿੱਚ ਵਿੱਚ ਪੱਲਾ ਜਿਹੜਾ ਉਹ ਤੁਹਾਡਾ ਇੱਕ ਬਣਦਾ ਜੀ।
ਹੂੰ ਬਣਦਾ ਹੈਗਾ।
ਹਾਂ, ਔਰ ਉਸ ਤੋਂ ਬਾਅਦ ਜੇ ਤੁਸੀਂ ਮੰਨ ਲਓ ਵੀ ਸਾਡੇ ਕੋਲੇ ਆਉਂਦੇ ਹੋ ਤਾਂ ਤੁਹਾਨੂੰ ਇਹ ਨਹੀਂ ਹੈਗਾ ਵੀ ਆਪਾਂ ਕੋਲ ਇੱਕ ਚੀਜ਼ ਹੀ ਦੇਵਾਂਗੇ, ਮਹਿੰਗੀ ਤੋਂ ਮਹਿੰਗੀ, ਸਸਤੀ ਤੋਂ ਸਸਤੀ ਆਈਟਮ ਤੁਹਾਨੂੰ ਹਰ ਇੱਕ ਮਿਲੂਗੀ।
ਹੂੰ ਠੀਕ ਹੈ। ਓਕੇ। ਹੂੰ ਠੀਕ ਹੈ।
ਪਰ ਇੱਕ ਤੁਹਾਡੇ ਨਾਲ ਵਾਅਦਾ ਇਹ ਚੀਜ਼ ਆ ਵੀ ਜਿਹੜੀ ਚੀਜ਼ ਮਾਰਕੀਟ ਦੇ ਵਿੱਚ ਤੁਹਾਨੂੰ 1500 ਰੁਪਏ ਦੀ ਮਿਲੂਗੀ ਤਾਂ ਸਾਡੇ ਕੋਲੋਂ 700 ਦੀ ਮਿਲੂਗੀ, With quality.
ਹੂੰ ਹੂੰ। ਵਿਦ ਕੁਆਲਿਟੀ। ਹੂੰ।
ਔਰ ਤੁਹਾਨੂੰ 135 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਇਹ ਦਰਵਾਜ਼ਾ 2700-2800 ਦਾ ਹੋ ਗਿਆ।
ਜੀ।
ਇਹਦੀ ਤੁਹਾਨੂੰ ਪੱਕੇ ਬਿੱਲ ਤੇ 10 ਸਾਲ ਦੀ ਗਾਰੰਟੀ ਅਸੀਂ ਲਿਖ ਕੇ ਦੇਵਾਂਗੇ।
ਅੱਛਾ, 10 ਸਾਲ ਦੀ ਗਾਰੰਟੀ ਵੀ ਹੋਊਗੀ ਨਾਲ।
ਹਾਂਜੀ, ਉਹ ਰਿਟਰਨ ਦੇ ਵਿੱਚ ਹੋਊਗੀ, ਬਕਾਇਦਾ ਤੁਹਾਨੂੰ ਅਸੀਂ ਲਿਖ ਕੇ ਦੇਵਾਂਗੇ।
ਹੂੰ। ਠੀਕ ਹੈ। ਲੈ ਵੀ ਇਹ ਗੱਲਬਾਤ ਹੈਗੀ, ਇਹ ਤਾਂ ਲਖਵਿੰਦਰ ਮਸ਼ਹੂਰ ਹੈ।
ਹਾਂ, ਆਪਦਾ ਪੱਕੇ ਜਿਵੇਂ ਕਹਿੰਦੇ ਵੀ ਸਟਾਮ ਤੇ ਲਿਖਣ ਵਾਲਾ ਕੰਮ ਹੈ ਜੀ।
ਤੇ ਅੱਛਾ ਠੀਕ ਹੈ। ਤੇ ਅੱਗੇ
ਉਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਚੀਜ਼ ਦਿਖਾਣਾ, ਆ ਜਾਓ
ਜੀ ਆ ਜਾ ਬਈ। ਹਾਂ, ਓਕੇ
ਉਰੀ ਆ ਜਾਓ। ਇਹ ਦੋ ਤਿੰਨ ਟਰੈਕਟਰ ਮੈਂ ਜੱਸੇ ਵੀਰੇ ਤਾਂ ਕਹਿ ਰਿਹਾ ਕਿਉਂਕਿ ਮੈਂ ਦੇਖਿਆ ਹੈਗਾ ਵੀ ਥੋੜੇ ਜਿਹੇ ਨਾ ਜਿਹੜੇ ਫੇਕ ਲੋਕ ਨੇ, ਫੇਕ ਮਾਰਕੀਟ ਦੇ ਵਿੱਚ ਆ ਗਏ।
ਜੀ ਜੀ ਜੀ।
ਗਾਹਕ ਭੋਲਾ ਹੁੰਦਾ, ਗਾਹਕ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਇਹ ਕੀ ਆ। ਉਹਨੂੰ ਕਹਿੰਦੇ ਆਹ ਦੇ ਦਈਏ, ਇਹਦੀ 20 ਸਾਲ ਦੀ ਗਰੰਟੀ ਆ, ਇਹਦੀ 50 ਸਾਲ ਦੀ ਗਰੰਟੀ ਆ।
ਹੂੰ ਹੂੰ
ਕਹਿਣ ਨਾਲ ਗਰੰਟੀਆਂ ਨਹੀਂ ਹੁੰਦੀਆਂ। ਕਈ ਫੈਕਟਰੀ ਵਾਲਿਆਂ ਨੇ ਕੀ ਕਰਿਆ, 20 ਸਾਲ ਦੀ ਗਰੰਟੀ ਦੇ ਕੇ 6 ਮਹੀਨਿਆਂ 'ਚ ਫੈਕਟਰੀ ਚੱਕ ਲਈ।
ਹੂੰ। ਅੱਛਾ, ਕੀ ਕਰਾਂਗੇ?
ਉਹਦੀ ਗਰੰਟੀ ਨੂੰ ਆਪਾਂ ਕੀ ਕਰਾਂਗੇ ਦੱਸੋ?
ਹਾਂ ਸਹੀ ਹੈ।
ਇਹੋ ਜਿਹੀ ਗਰੰਟੀਆਂ ਨਾ ਲਓ, ਇਹੋ ਜਿਹੀਆਂ ਗਰੰਟੀਆਂ ਤੁਹਾਨੂੰ ਆਪ ਨੂੰ ਹੀ ਭੁਗਤਣੀਆਂ ਪੈਣਗੀਆਂ, ਕੋਈ ਨਹੀਂ ਭੇਜਦਾ।
ਹੂੰ
ਇਹ ਝੁੱਗਾ ਚੱਕ ਹੁੰਦੇ ਨੇ, ਇਹਨਾਂ ਨੇ ਝੁੱਗਾ ਜੋਰੇ ਚੱਕ ਲਿਆ, ਕੱਲ ਨੂੰ ਹੋਰ ਚੱਕ ਲਿਆ, ਇਹਨਾਂ ਦੇ ਕਿਸੇ ਮਗਰ ਲੱਗਣ ਦੀ ਲੋੜ ਨਹੀਂ।
ਹੂੰ ਹੂੰ।
ਆਜੋ ਆਪਾਂ ਕੁਆਲਿਟੀ ਦੀ ਗੱਲ ਕਰੀਏ।
ਆ ਜਾ ਬਈ ਥੋੜਾ।
ਪਿਓਰ ਮੋਟੀ ਸ਼ੀਟ ਹੈ, ਟੈਕਸਚਰ ਸ਼ੀਟ ਹੈ, ਫੁੱਲ ਮੋਟੀ ਹੈ।
ਅੱਛਾ। ਹੂੰ
ਮਾਰਕੀਟ ਰੇਟ ਦੀ ਗੱਲ ਕਰੀਏ ਘੱਟੋ ਘੱਟ 350 ਰੁਪਏ ਸਕੁਅਰ ਫੁੱਟ, 10 ਤੋਂ 12,000 ਰੁਪਏ ਦਾ ਪੱਲਾ।
ਹੂੰ ਹੂੰ।
ਤੁਹਾਨੂੰ ਸਿਰਫ ਪੱਲਾ ਮਿਲੂਗਾ 3500-3600 ਰੁਪਏ ਦਾ 7 ਦਿਨ ਦਾ।
ਇੰਨਾ ਫਰਕ ਕਿਵੇਂ?
ਇੰਨਾ ਹੀ ਫਰਕ ਹੈ ਜੀ। ਔਰ 500 ਡਿਜ਼ਾਈਨ ਇਹਦੇ ਵਿੱਚ।
ਹੂੰ। ਇਹਦੇ ਵਿੱਚ?
ਹਾਂਜੀ, ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਪਸੰਦ ਕਰੋ, ਜਿਹੜਾ ਮਰਜ਼ੀ ਤੁਸੀਂ ਕਲਰ ਪਸੰਦ ਕਰੋ।
ਅੱਛਾ। ਹੂੰ। ਅੱਛਾ।
ਆਹ ਦੇਖੋ, ਇਹ ਵੀ ਇੱਕ ਕਲਰ ਹੈ, ਇਹ ਕਿਸੇ ਪਾਰਟੀ ਦਾ ਹੀ ਮਾਲ ਹੈ, ਇਹ ਬਣਿਆ ਹੋਇਆ ਆਰਡਰ ਤੇ।
ਹੂੰ। ਠੀਕ ਹੈ ਵੀਰੇ।
ਜੇ ਤੁਸੀਂ ਇਹ ਚੀਜ਼ ਨੂੰ ਦੇਖੋਗੇ ਤਾਂ ਬਹੁਤ ਸ਼ਾਨਦਾਰ ਚੀਜ਼ ਹੈ।
ਹੂੰ
ਇਹਦੀ 10 ਤੋਂ 15 ਸਾਲ ਦੀ ਗਾਰੰਟੀ ਹੁੰਦੀ ਹੈ ਔਰ ਪਿਓਰ ਰਿਟਰਨ ਦੇ ਵਿੱਚ ਗਾਰੰਟੀ ਦੇਈਦੀ ਹੈ।
ਹੂੰ। ਠੀਕ ਹੈ।
ਕਹਿਣ ਨਾਲ ਗਾਰੰਟੀ ਤਾਂ ਹੁੰਦੀ ਨਹੀਂ, ਮੈਂ ਵੈਸੇ ਹੀ ਕਹਿ ਦੂੰਗਾ, ਬਕਾਇਦਾ ਲਿਖਤੀ ਰੂਪ ਦੇ ਵਿੱਚ ਦੇਵਾਂਗੇ।
ਬਿਲਕੁਲ ਬਿਲਕੁਲ ਜੀ।
ਔਰ ਤੁਹਾਨੂੰ
ਅੱਛਾ ਬਾਈ ਲਖਵਿੰਦਰ, ਪੱਲੇ ਦਾ ਤੂੰ ਸਾਰੇ ਦਿਖਾਈ ਜਾਂਦਾ ਅਲੱਗ-ਅਲੱਗ ਡਿਜ਼ਾਈਨ ਵੀ ਕਹਤੇ ਵੀ ਆਪਣੇ ਕੋਲੇ ਬਹੁਤ ਪਏ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੇ, ਪਰ ਇਹਦੇ ਵਿੱਚ 10 ਪੱਲੇ ਦੇ ਵਿੱਚ ਤੂੜੀ ਹੈ, ਇੱਕ ਬੂਰਾ ਹੈ ਕਿ ਕੀ ਹੈਗਾ ਅਸਲ ਵਿੱਚ?
ਹਾਂਜੀ ਬਹੁਤ ਡਿਜ਼ਾਈਨ ਨੇ, ਹਜ਼ਾਰਾਂ ਦੇ ਹਿਸਾਬ ਨਾਲ ਨੇ। ਇੱਕ ਅਮਰੀਕ ਵੀਰੇ ਮੈਂ ਹੋਰ ਗੱਲ ਦੱਸ ਦਿੰਦਾ, ਜਿਹੜਾ ਬੰਦਾ ਤੁਹਾਨੂੰ ਇਹ ਗੱਲ ਕਹਿੰਦਾ ਵੀ ਇਹਦੇ ਵਿੱਚ ਤੂੜੀ ਹੈ, ਇਹਦੇ ਵਿੱਚ ਕੂੜਾ ਹੈ, ਇਹਦੇ ਵਿੱਚ ਇਹ ਫੂਸ ਭਰ ਦਿੰਦੇ ਨੇ, ਜੇ ਭਰ ਦਿੰਦੇ ਨੇ, ਬੋ ਭਰ ਦਿੰਦੇ ਨੇ, ਉਹਨੂੰ ਮੇਰੀ ਫੈਕਟਰੀ ਦੇ ਵਿੱਚ ਲੈ ਕੇ ਆਓ, ਮੈਂ ਉਹਨੂੰ ਲੱਖ ਰੁਪਈਆ ਇਨਾਮ ਦੇ ਕੇ ਤੋਰੂੰਗਾ ਵੀ ਭਾਈ ਤੂੰ ਮੇਰੇ ਪੱਲੇ 'ਚੋਂ ਗਲਤ ਫਲਤ ਚੀਜ਼ ਕੱਢ।
ਹਾਂ। ਹੂੰ। ਹਾਂ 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 ਹਾਂ। ਓਕੇ ਓਕੇ।
ਆਪਣਾ ਫੁੱਲ ਚੈਲੰਜ ਹੈ ਜੀ ਇਹ ਚੀਜ਼।
ਚੈਲੰਜ ਹੈ, ਵਿਦ ਪ੍ਰੂਫ ਹੀ ਦਿਖਾਉਂਗੇ।
ਇਹਦੇ ਵਿੱਚ ਆਹ ਕੁਛ ਹੁੰਦਾ ਬਾਈ,
ਆਹ ਦਿਖਾ ਮਾੜਾ ਜਿਹਾ ਲਵੋ ਕਰਕੇ ਭਈ ਆਹ ਗੱਲਬਾਤ ਹੈ।
ਇਹਦੇ ਵਿੱਚ ਤੁਹਾਨੂੰ ਇਸ ਤੋਂ ਇਲਾਵਾ ਕੋਈ ਵੀ ਚੀਜ਼ ਨਹੀਂ ਮਿਲੂਗੀ।
ਹੂੰ।
ਪੂਰੀ ਫੁੱਲ ਇਹ ਲੱਕੜ ਨਾਲ ਠੋਸ ਕੀਤਾ ਜਾਂਦਾ ਦਰਵਾਜ਼ਾ।
ਠੋਸ।
ਹਾਂ, ਜਿਹਦਾ ਇਹ ਮੰਨ ਕੇ ਚੱਲੋ ਵੀ ਇਹ ਵਾਟਰਪ੍ਰੂਫ ਵੀ ਹੈ ਤੇ ਇਹਦੇ ਵਿੱਚ ਇਹਦੇ ਸਪੇਸ ਵੀ ਨਹੀਂ ਹੈਗਾ, ਜਿਹਦੇ ਕਾਰਨ ਤੁਹਾਡਾ ਪੱਲਾ ਜਿਹੜਾ ਉਹ ਵਿੰਗਾ ਨਹੀਂ ਹੁੰਦਾ।
ਹੂੰ। ਠੀਕ ਹੈ ਜੀ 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 ਜੀ।
ਉਸ ਤੋਂ ਬਾਅਦ ਜਿਹੜਾ ਕੰਮ ਕਰਨਾ ਬਾਕੀ ਸਾਰਾ ਮਸ਼ੀਨਾਂ ਨੇ ਕਰਨਾ।
ਓਕੇ।
ਜੇ ਕਿਸੇ ਬੰਦੇ ਨੂੰ ਸ਼ੱਕ ਹੈ, ਕੋਈ ਵਹਿਮ ਹੈ ਵੀ ਇਹਦੇ ਵਿੱਚ ਕੁਝ ਹੈਗਾ, ਤਾਂ ਉਹ ਮੇਰੇ ਨਾਲ ਆ ਕੇ ਸਿੱਧਾ ਫੇਸ ਟੂ ਫੇਸ ਗੱਲ ਕਰ ਸਕਦਾ।
ਹੂੰ ਹੂੰ। ਓਕੇ।
ਲੈ ਬਾਈ ਨੇ ਵੱਡੇ ਚੈਲੰਜ ਕਰਤੇ ਬਾਈ, ਜਿਹੜੇ ਕਮੈਂਟ ਜੇ ਕਰਕੇ ਕਹਿੰਦੇ ਨੇ ਬਾਈ ਤੂੜੀ ਭਰੀ ਐ ਜਾਂ ਇਹ ਤਾਂ ਜਮਾ ਕੂੜਾ ਹੈ, ਹੈਂ, ਉਹ ਬਾਈ ਨੇ ਚੈਲੰਜ ਕਰਤਾ ਬਾਈ, ਕਬੂਲ ਤੁਸੀਂ ਕਰਨਾ ਹਨਾ। ਤੇ ਬਾਕੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਹਾਂ,
ਹਾਂਜੀ ਬਾਈ ਜੀ।
ਬਾਕੀ ਇੱਕ ਤੁਹਾਨੂੰ ਹੋਰ ਦੱਸ ਦੇਣਾ ਜੀ, ਕੁਆਲਿਟੀ ਦੀ ਗੱਲ ਕਰੀਏ, ਜਿਵੇਂ ਇਹ ਪਈ ਹੈ ਚੀਜ਼ ਦੇਖੋ, ਇਹਨੂੰ 5D design ਕਹਿੰਦੇ ਨੇ।
ਹਾਂ ਜੀ, ਹਾਂ ਜੀ
5D ਦੇ ਹਿਸਾਬ ਨਾਲ ਅਗਰ ਆਪਾਂ ਗੱਲ ਕਰੀਏ, ਸਵੇਰੇ 7 ਵਜੇ ਇਹ ਪੱਲਾ ਮਸ਼ੀਨ ਤੇ ਲੱਗਦਾ, ਸ਼ਾਮ ਨੂੰ 7-8 ਵਜੇ 10 ਵਜੇ ਤੱਕ ਇਹ ਪੱਲਾ ਜਿਹੜਾ ਪੂਰਾ ਕੰਪਲੀਟ ਹੁੰਦਾ।
ਜੀ ਜੀ, ਓਕੇ।
ਕਹਿਣ ਦਾ ਮਤਲਬ ਵੀ 15 ਘੰਟੇ ਪੱਲਾ ਲੈਂਦਾ ਇਹ ਮਸ਼ੀਨ ਦੇ ਉੱਤੇ, ਇੱਕ ਦਿਨ 'ਚ ਇੱਕ ਪੱਲਾ ਹੀ ਤਿਆਰ ਹੁੰਦਾ ਜੀ।
ਇੱਕ ਪੱਲਾ। ਅੱਛਾ ਜੀ।
ਇਹਦੀ ਅਗਰ ਟਾਈਮ ਦੇ ਹਿਸਾਬ ਨਾਲ ਐਕਸ਼ਨ ਟੈਸਾ ਦਾ ਓਰੀਜਨਲ ਬੋਰਡ ਹੋਊਗਾ ਜੀ, ਕੋਈ ਵੀ ਬੰਦਾ ਆ ਕੇ ਉਰੇ ਚੈੱਕ ਕਰ ਸਕਦਾ।
ਹੂੰ ਜੀ ਜੀ
ਇਹ ਤਰਨ ਤਾਰਨ ਜਾਣਾ ਇਹਨੇ ਪੱਲੇ ਨੇ।
ਜੀ ਜੀ ਜੀ। ਅੱਛਾ, ਹੁਣ ਬਾਈ ਲਖਵਿੰਦਰ ਥੋੜਾ ਜਿਹਾ ਹੋਰ ਆਪਾਂ ਵੀਡੀਓ ਦੇ ਵਿੱਚ ਕਲੀਅਰ ਕਰ ਦਈਏ, ਜਿਵੇਂ ਸਾਡੇ ਭਰਾ ਵੀਡੀਓ ਦੇਖੀ ਜਾਂਦੇ ਨੇ, ਕਿਸੇ ਨੇ ਫੋਨ ਤੇ ਮੰਨ ਵੀ ਕਹਿਤਾ ਆ, ਉੱਥੋਂ ਫਿਰ ਸਾਰਾ ਕੁਝ ਕਰ ਲਿਆਉਂਗੇ ਨੋਟ ਵਗੈਰਾ?
ਹਾਂਜੀ, ਫੋਨ ਦੇ ਉੱਤੇ ਜੀ ਤਰਨ ਤਾਰਨ ਤੋਂ, ਅੰਮ੍ਰਿਤਸਰ ਤੋਂ, ਦਿੱਲੀ ਤੋਂ, ਦਸੂਹੇ ਤੋਂ ਸਾਡੇ ਕੋਲੇ ਪੇਮੈਂਟ ਆ ਜਾਂਦੀ ਹੈ, ਆਟੋਮੈਟਿਕ ਮੁੰਡਾ ਚਲਿਆ ਜਾਂਦਾ।
ਜੀ।
ਤੁਹਾਡੇ ਘਰੇ ਮੁੰਡਾ ਨਾਪ ਲੈਣ ਆਊਗਾ, ਉਹ ਬਿਲਕੁਲ ਫ੍ਰੀ ਆਊਗਾ, ਉਹਦਾ ਕੋਈ ਵੀ ਪੈਸਾ ਨਹੀਂ।
ਓਕੇ, ਨਾਲ ਫ੍ਰੀ ਹੈ।
ਹਾਂ, ਤੁਸੀਂ ਇੱਕ ਵਾਰ ਸਾਨੂੰ ਟੋਕਨ ਮਨੀ ਪਾ ਦੇਣੀ ਹੈ, ਉਸ ਤੋਂ ਬਾਅਦ ਤੁਹਾਡੇ ਘਰੇ ਮੁੰਡਾ ਜਿਹੜਾ ਨਾਪ ਲੈਣ ਵਾਲਾ ਉਹ ਬਿਲਕੁਲ ਫ੍ਰੀ ਆਊਗਾ ਜੀ।
ਠੀਕ ਹੈ ਜੀ ਜੀ। ਤੇ ਨੰਬਰ ਆ ਜਿਹੜਾ ਬਾਈ ਦਾ ਉਹ ਡਿਸਪਲੇ ਤੇ ਚੱਲੀ ਜਾਂਦਾ, ਇੱਕ ਵਾਰ ਲੋਕੇਸ਼ਨ ਜ਼ਰੂਰ ਬੋਲ ਦਿਓ ਜੀ।
ਲੋਕੇਸ਼ਨ ਆਪਣੀ ਦੇਖੋ ਤੁਸੀਂ, ਜਿਹੜਾ ਮੇਨ ਮਾਰਕੀਟ ਦੇ ਵਿੱਚ ਹਰਬੰਸ ਮਾਰਕੀਟ ਦੇ ਨਾਲ ਆਪਣਾ ਦਫ਼ਤਰ ਹੈ ਜੀ ਬਣਾਇਆ ਹੋਇਆ, ਜਿੱਥੇ ਅਸੀਂ ਬਹਿੰਦੇ ਹਾਂ, ਡੀਲ ਵਗੈਰਾ ਕਰਦੇ ਹਾਂ।
ਜੀ ਜੀ,
ਉਸ ਤੋਂ ਬਾਅਦ ਜਿਹੜੀ ਆਪਣੀ ਫੈਕਟਰੀ ਹੈ ਦੁਲਟ ਪੱਤੀ ਹੈ ਲੌਂਗੋਵਾਲ ਦੀ, ਲੋਹੇ ਖੇੜੇ ਵਾਲੀ ਸੜਕ ਵੱਜਦੀ ਹੈ, ਦੁਲਟ ਪੱਤੀ ਦੇ ਵਿੱਚ ਆਪਣੀ ਜਮਾਂ ਗਲੀ 'ਚ ਵੜ ਕੇ ਫੈਕਟਰੀ ਹੈ।
ਓਕੇ ਜੀ ਜੀ ਜੀ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਕਰ ਲਿਓ ਫੋਲੋ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।